ਮਾਨਯੋਗ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਜੰਗ ਛੇੜੀ ਹੋਈ ਹੈ, ਉਸ ਜੰਗ ਦੇ ਵਿੱਚ ਪੰਜਾਬ ਪੁਲਿਸ ਦਾ ਬਹੁਤ ਵੱਡਾ ਰੋਲ ਹੈ, ਜਿਸ ਵਿੱਚ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਪਟਿਆਲਾ ਦੇ ਨਾਲ ਲੱਗਦੀਆਂ ਹੱਦਾਂ ਉੱਪਰ ਸਖਤ ਨਾਕਾਬੰਦੀ ਕਰਵਾ ਕੇ ਵੱਖ-ਵੱਖ ਕਿਸਮ ਦੇ ਵਹੀਕਲਾਂ ਦੀ ਤਲਾਸ਼ੀ ਲਈ ਜਾਂਦੀ ਹੈ ਅਤੇ ਗਲੀ ਮੁਹੱਲਿਆਂ, ਪਿੰਡਾਂ ਵਿੱਚ ਸਰਚ ਆਪਰੇਸ਼ਨ ਚਲਾਏ ਜਾਂਦੇ ਹਨ ਅਤੇ ਆਮ ਪਬਲਿਕ ਅਤੇ ਨਾਗਰਿਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਨਸ਼ੇ ਦੇ ਸੁਦਾਗਰਾਂ ਨੂੰ, ਇਸ ਨਸ਼ੇ ਦੇ ਵਪਾਰੀਆਂ ਨੂੰ ਆਪਾਂ ਪਟਿਆਲਾ ਜ਼ਿਲ੍ਹੇ ਦੀ ਹੱਦ ਦੇ ਅੰਦਰ ਦਾਖਲ ਨਹੀਂ ਹੋਣ ਦੇਣਾ। ਪੰਜਾਬ ਦੇ ਵਿੱਚੋਂ ਜ਼ਿਲ੍ਹਾ ਪਟਿਆਲਾ ਨੂੰ ਨਸ਼ਾ ਮੁਕਤ ਕਰਕੇ ਆਪਾਂ ਦਮ ਲੈਣਾ। ਮੈਂ sub inspector Bhagwan Singh Ladi Paheri, traffic incharge city Patiala ਵੱਲੋਂ ਨਸ਼ਿਆਂ ਵਿਰੁੱਧ ਚਾਰ ਲਾਈਨਾਂ ਲਿਖੀਆਂ ਨੇ ਜੀ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਪਾ ਨਸ਼ੇ ਨਾਲ ਯਾਰੀ ਜਵਾਨੀ ਗਵਾ ਦਿੱਤੀ, ਪਾ ਨਸ਼ੇ ਨਾਲ ਯਾਰੀ ਜਵਾਨੀ ਗਵਾ ਦਿੱਤੀ, ਮਾਂ ਬਾਪ ਦੀ ਇੱਜ਼ਤ ਮਿੱਟੀ ਰੁਲਾ ਦਿੱਤੀ। ਪਾ ਨਸ਼ੇ ਨਾਲ ਯਾਰੀ ਜਵਾਨੀ ਗਵਾ ਦਿੱਤੀ, ਮਾਂ ਬਾਪ ਦੀ ਇੱਜ਼ਤ ਮਿੱਟੀ ਰੁਲਾ ਦਿੱਤੀ। ਕਰ ਬਰਬਾਦ ਜਵਾਨੀ ਓਏ ਘਰੇ ਬਹਿ ਜਾਏਗਾ, ਕਰ ਬਰਬਾਦ ਜਵਾਨੀ ਓਏ ਘਰੇ ਬਹਿ ਜਾਏਗਾ, ਨਾ ਨਾਲ ਕਿਸੇ ਨੇ ਖੜਨਾ ਓਏ ਕੱਲਾ ਰਹਿ ਜਾਏਗਾ, ਨਾ ਨਾਲ ਕਿਸੇ ਨੇ ਖੜਨਾ ਓਏ ਕੱਲਾ ਰਹਿ ਜਾਏਗਾ। ਸਾਕ ਸੰਬੰਧੀ ਤੇਰੇ ਓਏ, ਸਾਕ ਸੰਬੰਧੀ ਤੇਰੇ ਓਏ ਰਿਸ਼ਤਾ ਛੱਡ ਦੇਣਗੇ, ਭੈਣ ਭਰਾ ਵੀ ਤੇਰੇ ਓਏ ਪਾਸਾ ਵੱਟ ਜਾਣਗੇ। ਸਾਕ ਸੰਬੰਧੀ ਤੇਰੇ ਓਏ ਰਿਸ਼ਤਾ ਛੱਡ ਦੇਣਗੇ, ਭੈਣ ਭਰਾ ਵੀ ਤੇਰੇ ਓਏ ਪਾਸਾ ਵੱਟ ਜਾਣਗੇ। ਨਾ ਨਸ਼ਿਆਂ ਦੇ ਟੀਕੇ ਨਾ ਲਾ ਨਸ਼ਿਆਂ ਦੇ ਟੀਕੇ ਓਏ, ਰੋਲਦਾ ਫਿਰੇ ਜਵਾਨੀ ਨੂੰ। ਨਾ ਲਾ ਨਸ਼ਿਆਂ ਦੇ ਟੀਕੇ ਓਏ, ਰੋਲਦਾ ਫਿਰੇ ਜਵਾਨੀ ਨੂੰ। ਜਦ ਪੱਲੇ ਕੁਝ ਨਹੀਂ ਰਹਿਣਾ, ਫੇਰ ਦੋਸ਼ ਦਵੇਂਗਾ ਧੀ ਬਗਾਨੀ ਨੂੰ। ਜਦ ਪੱਲੇ ਕੁਝ ਨਹੀਂ ਰਹਿਣਾ, ਫੇਰ ਦੋਸ਼ ਦਵੇਂਗਾ ਧੀ ਬਗਾਨੀ ਨੂੰ। ਲਾਡੀ ਮਾੜੀ ਨਸ਼ੇ ਦੀ ਲੱਤ ਓਏ, ਲਾਡੀ ਮਾੜੀ ਨਸ਼ੇ ਦੀ ਲੱਤ ਓਏ, ਪੁੱਠੇ ਕੰਮ ਕਰਾਉਂਦਾ ਏ। ਲਾਡੀ ਮਾੜੀ ਨਸ਼ੇ ਦੀ ਲੱਤ ਓਏ, ਪੁੱਠੇ ਕੰਮ ਕਰਾਉਂਦਾ ਏ। ਮਰਿਆ ਹੋਇਆ ਸੱਪ ਫੇਰ ਆਪਣੇ ਗਲ ਵਿੱਚ ਪਾਉਂਦਾ ਏ। ਮਰਿਆ ਹੋਇਆ ਸੱਪ ਫੇਰ ਆਪਣੇ ਗਲ ਵਿੱਚ ਪਾਉਂਦਾ ਏ। ਮਾਂ ਬਾਪ ਦੀ ਇੱਜ਼ਤ ਮਿੱਟੀ ਰਲਾ ਦਿੱਤੀ, ਪਾ ਨਸ਼ੇ ਨਾਲ ਯਾਰੀ ਜਵਾਨੀ ਗਵਾ ਦਿੱਤੀ। ਧੰਨਵਾਦ, ਜੈ ਹਿੰਦ, ਸਲੂਟ ਜੀ।